ਜੀ ਕੀ ਫਤਿਹ। ਦਾਸ ਦਾ ਨਾਮ ਭੁਪਿੰਦਰ ਸਿੰਘ ਹੈ ਜੀ। ਅਸੀਂ ਸਾਂਝ ਚੈਰੀਟੇਬਲ ਸੁਸਾਇਟੀ ਵੱਲੋਂ ਗੁਰੂ ਰਾਮਦਾਸ ਦੀ ਕਿਰਪਾ ਸਦਕਾ ਲੰਮੇ ਸਮੇਂ ਤੋਂ ਸੇਵਾਵਾਂ ਨਿਭਾ ਰਹੇ ਹਾਂ। ਹੁਣ ਅਸੀਂ ਕਹਿ ਸਕਦੇ ਹਾਂ ਕਿ ਤੇਰੀ ਓਟ ਆਸ਼ੀਆਨੇ ਚੋਂ ਆਏ ਹਾਂ, ਕਿਉਂਕਿ ਸਾਡਾ ਤੇ ਸਾਂਝ ਚੈਰੀਟੇਬਲ ਸੁਸਾਇਟੀ ਵੱਲੋਂ ਤੇਰੀ ਓਟ ਆਸ਼ੀਆਨਾ ਬਣਿਆ, ਉੱਥੋਂ ਆਏ ਹਾਂ ਜੀ ਅਸੀਂ। ਮੋਟਰਸਾਈਕਲ ਭਾਈ ਨਰਿੰਦਰ ਸਿੰਘ ਦਾ ਪਿਛਲੇ ਦਿਨੀ ਅਸੀਂ ਵੇਖ ਰਹੇ ਸੀ ਕਿ ਲੁਟੇਰਿਆਂ ਵੱਲੋਂ ਅੰਮ੍ਰਿਤ ਵੇਲੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਅਖੰਡ ਪਾਠੀ ਸਿੰਘ ਦੀ ਡਿਊਟੀ ਨਿਭਾਉਣ ਜਾਂਦੇ ਹੋਏ ਸਭ ਤੋਂ ਇਹ ਮੋਟਰਸਾਈਕਲ ਦੀ ਖੋਹ ਹੋਈ ਹੈ। ਬੜੀ ਮੰਦਭਾਗੀ, ਸਭ ਤੋਂ ਪਹਿਲਾਂ ਤੇ ਬੜੀ ਮੰਦਭਾਗੀ ਘਟਨਾ ਹੈ। ਜਿਸ ਜਿਸ ਪੰਜਾਬ ਦੀ ਧਰਤੀ ਬਾਰੇ ਕਿਹਾ ਜਾਂਦਾ ਹੈ ਕਿ ਗੁਰੂਆਂ ਪੀਰਾਂ ਦੀ ਧਰਤੀ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਇਹ ਧਰਤੀ ਗੁਰੂਆਂ ਪੀਰਾਂ ਦੀ ਹੈ ਤੇ ਗੁਰੂਆਂ ਪੀਰਾਂ ਦੀ ਰਹਿਣੀ ਹੈ। ਔਰ ਇੱਥੇ ਇੰਨੀ ਲੁੱਟ ਖੋਹ ਵੱਧ ਚੁੱਕੀ ਹੈ, ਨਸ਼ੇ ਕਾਰਨ ਹੈ ਉਸ ਦਾ, ਨਸ਼ੇ ਨਸ਼ਿਆਂ ਦੀ ਲਤ ਪੂਰੀ ਕਰਨ ਵਾਸਤੇ ਉਹ ਲੁੱਟਾਂ ਖੋਹਾਂ 'ਤੇ ਉਤਰ ਆਏ ਨੇ ਲੋਕ, ਤੇ ਉਹਨਾਂ ਦੇ ਹੌਸਲੇ ਇੱਥੋਂ ਤੱਕ ਬੁਲੰਦ ਹੋ ਗਏ ਨੇ, ਇੱਥੋਂ ਤੱਕ ਉਹਨਾਂ ਦੇ ਹੌਸਲੇ ਵੱਧ ਚੁੱਕੇ ਨੇ ਕਿ ਉਹ ਗੁਰੂ ਘਰ ਦੇ ਵਜ਼ੀਰਾਂ ਨੂੰ ਵੀ ਨਹੀਂ ਬਖਸ਼ਦੇ, ਗੁਰੂ ਘਰ ਦੇ ਰਾਗੀਆਂ ਨੂੰ ਵੀ ਅੰਮ੍ਰਿਤ ਵੇਲੇ ਜੋ ਹਰਿਮੰਦਰ ਸਾਹਿਬ ਅਖੰਡ ਪਾਠ ਸਾਹਿਬ ਦੀ ਡਿਊਟੀ ਲਾਉਣ ਜਾਂਦੇ ਨੇ, ਉਹਨਾਂ ਨੂੰ ਕਿਸੇ ਕੋਲੋਂ ਮੋਬਾਇਲ ਖੋਹ ਲੈਂਦੇ ਨੇ, ਕਿਸੇ ਕੋਲੋਂ ਮੋਟਰਸਾਈਕਲ ਖੋਹ ਲੈਂਦੇ ਨੇ। ਕਿਉਂਕਿ ਇੱਕ ਅਖੰਡ ਪਾਠੀ ਸਿੰਘ ਵਾਸਤੇ ਮੋਟਰਸਾਈਕਲ ਲੈਣਾ ਬਹੁਤ ਵੱਡੀ ਗੱਲ ਹੈ, ਕਿਉਂਕਿ ਇਸ ਮਹਿੰਗਾਈ ਦੇ ਯੁੱਗ ਵਿੱਚ ਬੱਚੇ ਪਾਲਣੇ ਹੀ ਬੜੀ ਵੱਡੀ ਗੱਲ ਹੈ। ਇਹ ਰੌਲਾ ਲਾ ਕੇ ਮਹਿਜ ਪੰਦਰਾਂ ਹਜ਼ਾਰ ਰੁਪਈਆ ਮਹੀਨੇ ਦਾ ਮਿਲਦਾ ਹੋਵੇਗਾ ਇਹਨਾਂ ਨੂੰ, ਉਹਦੇ ਨਾਲ ਬੱਚੇ ਪਾਲਣੇ ਬੜੇ ਔਖੇ ਨੇ, ਤੇ ਇੱਕ ਮੋਟਰਸਾਈਕਲ ਲੈਣਾ ਬੜਾ ਔਖਾ ਸੀ। ਪਤਾ ਨਹੀਂ ਕਿੰਨੀ, ਮੈਂ ਸਮਝਦਾ ਮਿਹਨਤ ਕਰਕੇ ਕਿੰਨੀਆਂ ਡਿਊਟੀਆਂ ਅਖੰਡ ਪਾਠੀ ਪਾਠ ਦੀਆਂ ਲਾਈਆਂ ਹੋਣਗੀਆਂ, ਕਿੰਨਾ ਭਾਈ ਨਰਿੰਦਰ ਸਿੰਘ ਵਰਗਿਆਂ ਨੇ ਸਟਰਗਲ ਕੀਤਾ ਹੋਏਗਾ, ਫਿਰ ਜਾ ਕੇ ਮੋਟਰਸਾਈਕਲ ਲਿਆ ਹੋਏਗਾ। ਔਰ ਅਸੀਂ ਜਦੋਂ ਨਿਊਜ਼ ਵੇਖੀ ਤੇ ਆਪਣੇ ਸਹਿਯੋਗੀਆਂ ਨੂੰ ਬੇਨਤੀ ਕੀਤੀ ਮੈਂ, ਔਰ ਸਾਡੇ ਸਾਂਝ ਚੈਰੀਟੇਬਲ ਸੁਸਾਇਟੀ ਦੇ ਨਾਲ ਵੱਡਾ ਸਹਿਯੋਗ ਜੇ ਮੈਂ ਸਮਝਦਾ ਕਿ ਇਹ ਭਾਈ ਨਰਿੰਦਰ ਸਿੰਘ ਨੂੰ ਮੋਟਰਸਾਈਕਲ ਲੈਣ ਦੇ ਵਿੱਚ ਦਿੱਤਾ ਹੈ, ਉਹ ਜੈਟ ਸਿੰਘ ਟਰਸਟ ਯੂਕੇ ਵੱਲੋਂ ਤੇ ਸਾਂਝ ਚੈਰੀਟੇਬਲ ਸੁਸਾਇਟੀ ਵੱਲੋਂ ਅਸੀਂ ਰਲ ਕੇ ਮੋਟਰਸਾਈਕਲ ਲੈ ਕੇ ਦਿੱਤਾ ਹੈ।
ਬੜਾ ਵੱਡਾ ਉਪਰਾਲਾ ਤੁਹਾਡੇ ਕੀਤਾ ਗਿਆ ਵਾ, ਪਰ ਅਸੀਂ ਦੇਖਿਆ ਵੀ ਜਿੱਥੇ ਅ, ਨੌਕਰੀ ਕਰਦੇ ਨੇ, ਜਿੱਥੇ ਉਹ ਸੇਵਾ ਨਿਭਾਉਂਦੇ ਨੇ ਅ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਐਸਜੀਪੀਸੀ ਬੜਾ ਵੱਡੀ ਸਮੂਹ ਸੰਸਥਾ ਵਾ, ਪਰ ਉਹਨਾਂ ਵੱਲੋਂ ਅੱਜ ਤੱਕ ਇਹਨਾਂ ਦਾ ਕੋਈ ਦੁੱਖ ਪ੍ਰਗਟਾਵਾ ਨਹੀਂ ਕੀਤਾ ਗਿਆ।
ਹਾਂਜੀ ਹਾਂਜੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਚਾਹੀਦਾ ਸੀ, ਮੈਂਬਰਾਂ ਨੂੰ ਜਾਂ ਮੁਲਾਜ਼ਮਾਂ ਨੂੰ, ਸਕੱਤਰ ਸਾਹਿਬਾਨਾਂ ਨੂੰ, ਮੈਨੇਜਰਾਂ ਨੂੰ ਚਾਹੀਦਾ ਸੀਗਾ ਕਿ ਭਾਈ ਨਰਿੰਦਰ ਸਿੰਘ ਦਾ ਆ ਕੇ ਦੁੱਖ ਵੰਡਾਉਂਦੇ।
ਹੂੰ ਹੂੰ
ਕਿਤੇ ਨਾ ਕਿਤੇ ਮੈਨੂੰ ਲੱਗਦਾ ਹੈ ਕਿ ਸਾਡੀ ਕੌਮ ਦੀ ਤਰਾਸਦੀ ਤਰਾਸਦੀ ਬਣ ਚੁੱਕੀ ਹੈ, ਕਿਉਂਕਿ ਇਹ ਜਿਹੜੇ ਗੁਰੂ ਦੇ ਪ੍ਰਚਾਰਕ ਨੇ, ਮੈਂ ਲੋਕਡਾਊਨ ਦੇ ਵਿੱਚ ਵੀ ਦੇਸ਼ ਵਿਦੇਸ਼ ਦੀਆਂ ਸਿੱਖ ਸੰਗਤਾਂ ਨੂੰ ਮੰਜੀ ਸਾਹਿਬ ਤੋਂ ਕਿਹਾ ਸੀ ਕਿ ਰੀੜ੍ਹ ਦੀ ਹੱਡੀ ਹੈ ਕੌਮ ਦੀ, ਤੇ ਜੇ ਸਰੀਰ ਦੀ ਰੀੜ੍ਹ ਦੀ ਹੱਡੀ ਕਮਜ਼ੋਰ ਹੋ ਗਈ ਤਾਂ ਸਰੀਰ ਨਕਾਰਾ ਹੋ ਜਾਂਦੇ ਨੇ।
ਹੂੰ ਬਿਲਕੁਲ। ਹੂੰ
ਸੋ ਇਹ ਗੁਰੂ ਕੇ ਪ੍ਰਚਾਰਕ ਨੇ ਜਿਹੜੇ ਨਾ ਰਾਤ ਵੇਖਦੇ ਨਾ ਦਿਨ ਵੇਖਦੇ ਨੇ, ਔਰ ਗੁਰੂ ਦੀ ਬਾਣੀ ਸੁਣਾ ਕੇ, ਇੱਕ ਤਾਂ ਹੁੰਦਾ ਹੈ ਕਿ ਬੰਦੇ ਦਾ ਹੋਰ ਕੋਈ ਕਮਾਈ ਦਾ ਜ਼ਰੀਆ ਹੁੰਦਾ ਹੈ, ਪਰ ਸਾਡੇ ਪਾਠੀ, ਕਥਾਵਾਚਕ, ਰਾਗੀ, ਢਾਡੀ, ਕਵੀਸ਼ਰ, ਸਾਡਾ ਮਹਾਰਾਜ ਨੇ ਸਿਸਟਮ ਹੀ ਐਸਾ ਬਣਾ ਦਿੱਤਾ ਹੈ ਕਿ ਜੇ ਅਸੀਂ ਬਾਣੀ ਪੜ੍ਹਾਂਗੇ ਤੇ ਸਾਡੇ ਘਰ ਰੋਟੀ ਪੱਕਣੀ ਹੈ।
ਹੂੰ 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 ਬਿਲਕੁਲ।
ਇਹ ਸਾਡੇ ਤੇ ਗੁਰੂ ਸਾਹਿਬ ਨੇ ਪਰਉਪਕਾਰ ਕੀਤਾ ਕਿ ਸਾਨੂੰ ਮਹਾਰਾਜ ਜੀ ਨੇ ਕਰੋੜਾਂ ਦੇ ਵਿੱਚੋਂ ਚੁਣ ਕੇ ਸਾਨੂੰ ਸਤਿਗੁਰਾਂ ਨੇ ਐਸਾ ਸਿਸਟਮ ਸਾਡਾ ਬਣਾਇਆ ਕਿ ਜੇ ਅਸੀਂ ਬਾਣੀ ਪੜ੍ਹਾਂਗੇ ਤੇ ਤਾਂ ਸਾਡੇ ਘਰ ਰੋਟੀ ਪੱਕਣੀ ਹੈ, ਨਹੀਂ ਤਾਂ ਬਾਣੀ ਪੜ੍ਹਨ ਦੇ ਤਾਂ ਤੁਹਾਨੂੰ ਪਤਾ ਹੀ ਹੈ ਕਿ ਕਿੱਥੇ ਪੜ੍ਹੀ ਜਾਂਦੀ ਹੈ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ।
ਠੀਕ ਹੈ।
ਸੋ ਹਾਂਜੀ,
ਬਾਬਾ ਜੀ, ਜਦੋਂ ਮੋਟਰਸਾਈਕਲ ਦਿੱਤਾ ਤੁਸੀਂ ਤਾਂ ਕਿੰਨਿਆਂ ਦੇ ਬਾਬਾ ਜੀ ਨੂੰ ਵਧੀਆ ਲੱਗਿਆ, ਕਿਉਂਕਿ ਮੋਟਰਸਾਈਕਲ ਤੋਂ ਬਿਨਾਂ ਆਉਣਾ ਜਾਣਾ ਬੜਾ।
ਇਹ ਤਾਂ ਬਾਬਾ ਜੀ ਦੱਸ ਸਕਦੇ ਨੇ ਕਿ ਸਾਨੂੰ ਤਾਂ ਖੁਸ਼ੀ ਹੋਈ ਹੈ ਜੀ, ਸਾਨੂੰ ਤਾਂ ਮਤਲਬ ਖੁਸ਼ੀ ਮਿਲੀ ਹੈ ਕਿ ਅਸੀਂ ਸਾਨੂੰ ਸੇਵਾ ਕਰਨ ਦਾ ਗੁਰੂ ਰਾਮਦਾਸ ਜੀ ਦੇ ਦਰ ਦੇ ਅਖੰਡ ਪਾਠੀ ਸਿੰਘ ਜਿਹੜੇ ਦਿਨ ਰਾਤ ਗੁਰੂ ਮਹਾਰਾਜ ਦੀ ਜਦੋਂ ਵੀ ਜਾਂਦੇ ਨੇ ਗੁਰੂ ਮਹਾਰਾਜ ਦੇ ਦਰਬਾਰ ਵਿੱਚ, ਉਦੋਂ ਮਹਾਰਾਜ ਨੂੰ ਨਮਸਕਾਰ ਕਰਦੇ ਨੇ, ਔਰ ਕਈ ਸਦੀਆਂ ਬੀਤ ਜਾਂਦੀਆਂ ਨੇ ਉਹਨਾਂ ਨੂੰ ਗੁਰੂ ਰਾਮਦਾਸ ਜੀ ਦੇ ਦਰਸ਼ਨ ਨਹੀਂ ਹੁੰਦੇ। ਉਹ ਦਰ ਬੜਾ ਵੱਡਾ ਹੈ। ਮੈਂ ਸਮਝਦਾ ਹਾਂ ਕਿ ਜੇ ਇਹ ਅਖੰਡ ਪਾਠੀ ਸਿੰਘ ਦੀ ਗੁਰੂ ਰਾਮਦਾਸ ਜੀ ਦੇ ਦਰ ਤੇ ਡਿਊਟੀ ਕਰਦੇ ਸਨ ਤੇ ਇਹ ਸਾਰੀ ਬਖਸ਼ਿਸ਼ ਗੁਰੂ ਰਾਮਦਾਸ ਪਾਤਸ਼ਾਹ ਦੀ ਵਰਤੀ ਹੈ ਕਿ ਜਿਹੜਾ ਜ਼ਰੀਆ ਬਣਿਆ ਹੈ, ਨਹੀਂ ਤਾਂ ਹੋਰ ਵੀ ਬੜਿਆਂ ਦੇ ਮੋਟਰਸਾਈਕਲ ਖੋਹੇ ਜਾਂਦੇ ਨੇ ਕਿਤੇ ਕੌਣ ਲੈ।
ਪਾਠੀ ਸਿੰਘ ਵੱਲੋਂ ਕਿਹਾ ਪਹਿਲੇ ਆਪਾਂ ਸਾਈਕਲ ਤੇ ਬੜੀ ਮੁਸ਼ਕਲ ਨਾਲ ਆਪਾਂ ਮੋਟਰਸਾਈਕਲ ਲਿੱਤਾ ਜੀ।
ਨਾ ਮੈਂ ਜਦੋਂ ਮੇਰੀ ਗੱਲ ਹੋਈ ਨਾ, ਜਦੋਂ ਮੋਬਾਈਲ ਤੇ ਭਾਈ ਨਰਿੰਦਰ ਸਿੰਘ ਨਾਲ ਫੋਨ ਤੇ ਗੱਲ ਹੋਈ, ਤੇ ਉਸ ਦਿਨ ਮੈਨੂੰ ਇੱਕ ਨਾ ਆਤਮਾ ਨੂੰ ਬੜੀ ਸੱਟ ਵੱਜੀ, ਝੰਜੋੜਿਆ ਗਿਆ, ਮੇਰੀ ਹਿਰਦਾ ਝੰਜੋੜਿਆ ਗਿਆ ਕਿ ਜਦੋਂ ਭਾਈ ਨਰਿੰਦਰ ਸਿੰਘ ਨੇ ਕਿਹਾ ਕਿ ਬੱਚੇ ਕਹਿ ਰਹੇ ਸਨ ਕਿ ਪਾਪਾ ਜਦੋਂ ਤੁਸੀਂ ਆਓਗੇ ਨਾ ਡਿਊਟੀ ਤੋਂ, ਅੱਜ ਵੱਲਾ ਸਾਹਿਬ ਮੱਥਾ ਟੇਕਣ ਜਾਵਾਂਗੇ।
ਜੋੜਿਆ। ਹੂੰ
ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਪਾਵਨ ਪਵਿੱਤਰ ਸਥਾਨ ਦਾ, ਵੱਲਾ ਸਾਹਿਬ ਦਾ, ਕੋਠਾ ਸਾਹਿਬ ਦਾ ਜੋੜ ਮੇਲਾ ਚੱਲ ਰਿਹਾ ਹੈ, ਜਿੱਥੇ ਅੰਮ੍ਰਿਤਸਰ ਸਾਹਿਬ ਦਾ ਹਰ ਬਸ਼ਿੰਦਾ, ਹਰ ਵਸਨੀਕ ਚਾਹੇ ਉਹ ਬੱਚਾ ਹੋਵੇ, ਬਜ਼ੁਰਗ ਹੋਵੇ, ਨੌਜਵਾਨ ਹੋਵੇ, ਗੁਰੂ ਰਾਮਦਾਸ ਜੀ ਦੀ ਨਗਰੀ ਵਿੱਚ ਰਹਿਣ ਵਾਲਾ ਗੁਰੂ ਤੇਗ ਬਹਾਦਰ ਮਹਾਰਾਜ ਦੇ ਦਰਸ਼ਨਾਂ ਨੂੰ ਜ਼ਰੂਰ ਜਾਂਦਾ ਇਸ ਜੋੜ ਮੇਲੇ ਤੇ। ਸੋ ਇਹ ਮੇਰੇ ਤੇ ਬੜਾ ਵੱਡਾ ਇੱਕ ਅਸਰ ਹੋਇਆ ਕਿ ਨਹੀਂ ਯਾਰ। ਫਿਰ ਮੈਨੂੰ ਭਾਈ ਨਰਿੰਦਰ ਸਿੰਘ ਨੇ ਦੱਸਿਆ ਕਿ ਮੈਂ ਗੁਆਂਢੀਆਂ ਦਾ ਸਾਈਕਲ ਮੰਗ ਕੇ, ਯਾਰ ਇਹ ਸਾਡੀ ਕੌਮ ਦੇ ਪ੍ਰਚਾਰਕਾਂ ਦਾ ਹਾਲ ਹੋ ਚੁੱਕਾ ਹੈ ਕਿ ਮੈਂ ਗੁਆਂਢੀਆਂ ਦਾ ਸਾਈਕਲ ਮੰਗ ਕੇ ਦੋ ਦਿਨ ਤੋਂ ਡਿਊਟੀ ਜਾ ਰਿਹਾ। ਤੇ ਫਿਰ ਮੈਂ ਆਪਣੇ ਗਰੁੱਪ ਦੇ ਵਿੱਚ ਪਾਇਆ, ਜਿਸ ਦੇ ਵਿੱਚ ਸਾਂਝ ਚੈਰੀਟੇਬਲ ਸੁਸਾਇਟੀ ਤੇ ਜੈਟ ਸਿੰਘ ਟਰਸਟ ਯੂਕੇ ਵੱਲੋਂ ਜਿਹੜੇ ਦਿਨ ਰਾਤ ਦਸਾਂ ਨੌਵਾਂ ਦੀ ਕਿਰਤ ਕਰਦੇ ਨੇ ਦੇਸ਼ ਵਿਦੇਸ਼ ਵਿੱਚ ਸਿੱਖ ਸਿੱਖ ਸੰਗਤਾਂ ਦੇ ਸਹਿਯੋਗ ਸਦਕਾ ਅਸੀਂ ਅੱਜ ਮੋਟਰਸਾਈਕਲ ਭਾਈ ਨਰਿੰਦਰ ਸਿੰਘ ਜੀ ਨੂੰ ਲੈ ਕੇ ਦੇ ਰਹੇ ਹਾਂ। ਔਰ ਵੱਡੀ ਗੱਲ ਹੈ ਕਿ ਖੋਹਣ ਵਾਲਿਆਂ ਦੇ ਦੋ ਹੱਥ ਨੇ, ਇਹ ਦੇਣ ਵਾਲੇ ਦੇ ਪਤਾ ਨਹੀਂ ਕਿੰਨੇ ਹੱਥ ਨੇ। ਖੋਹਣ ਵਾਲਿਆਂ ਦੇ ਤੇ ਦੋ ਹੱਥ ਨੇ ਨਾ, ਪਰ ਦੇਣ ਵਾਹਿਗੁਰੂ ਪ੍ਰਮਾਤਮਾ ਦੇਣ ਵਾਲਾ ਹੈ, ਉਹਦੇ ਬੜੇ ਹੱਥ ਨੇ। ਆਪ ਜੀ ਦੇ ਮਾਧਿਅਮ ਰਾਹੀਂ, ਕਿਉਂਕਿ ਤੁਸੀਂ ਇੱਕ ਬਹੁਤ ਸੋਸ਼ਲ ਮੀਡੀਆ ਇੱਕ ਜ਼ਰੀਆ ਹੈ, ਤੁਹਾਡਾ ਵੀ ਅਸੀਂ ਧੰਨਵਾਦ ਕਰਦੇ ਹਾਂ ਕਿ ਜਦੋਂ ਭਾਈ ਨਰਿੰਦਰ ਸਿੰਘ ਦਾ ਮੋਟਰਸਾਈਕਲ ਦੀ ਖੋਹ ਹੋਈ, ਤੁਸੀਂ ਉਸੇ ਸਮੇਂ ਆਪਣੇ ਕੰਮਾਂ ਕਾਰਾਂ ਨੂੰ ਸੰਕੋਚ ਕੇ ਭਾਈ ਨਰਿੰਦਰ ਸਿੰਘ ਦਾ ਦੁੱਖ ਵੰਡਾਉਣ ਪਹੁੰਚੇ ਔਰ ਤੁਹਾਡੇ ਰਾਹੀਂ ਆਵਾਜ਼ ਸਾਡੇ ਤੱਕ ਪਹੁੰਚੀ ਹੈ, ਨਹੀਂ ਤਾਂ ਪਤਾ ਨਹੀਂ ਸੀ ਲੱਗਣਾ। ਔਰ ਮੈਂ ਗੁਰੂ ਕੇ ਵਜ਼ੀਰਾਂ ਨੂੰ, ਅਖੰਡ ਪਾਠੀ ਸਿੰਘਾਂ ਨੂੰ, ਜਿਹੜੇ ਰਾਤ ਬਰਾਤੇ ਗੁਰੂ ਰਾਮਦਾਸ ਜੀ ਦੇ ਅਖੰਡ ਪਾਠ ਸਾਹਿਬ ਦੀ ਡਿਊਟੀ ਲਾਉਣ ਜਾਂਦੇ ਨੇ ਜਾਂ ਗਲੀਆਂ ਮੁਹੱਲਿਆਂ ਦੇ ਵਿੱਚ ਅਖੰਡ ਪਾਠ ਦੀ ਡਿਊਟੀ ਲਾਉਣ ਜਾਂਦੇ ਨੇ ਪਾਠੀ ਸਿੰਘ, ਜ਼ਿਆਦਾਤਰ ਅਸੀਂ ਰਾਤ ਨੂੰ ਹੀ ਜਾਂਦੇ ਹਾਂ। ਮੈਂ ਸਾਰਿਆਂ ਨੂੰ ਇੱਕ ਤੁਹਾਡੇ ਰਾਹੀਂ ਅਪੀਲ ਕਰਨੀ ਚਾਹੁੰਦਾ ਹਾਂ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਜੀ ਦਾ ਸਿਧਾਂਤ ਹੈ ਕਿ ਇਹ ਜਿਹੜੇ ਸ਼ਾਸਤਰ ਨੇ ਇਹ ਪੀਰ ਨੇ ਸਾਡੇ। ਹਾਲਾਂਕਿ ਅਜੇ ਬੜਾ ਸੋਸ਼ਲ ਮੀਡੀਆ ਤੇ ਪ੍ਰਚਾਰਕਾਂ ਵੱਲੋਂ ਰੌਲਾ ਪਾਇਆ ਜਾਂਦਾ ਕਿ ਸ਼ਸਤਰ ਪੀਰ ਨਹੀਂ, ਨਹੀਂ ਸ਼ਸਤਰ ਹੀ ਪੀਰ ਨੇ। ਅਸੀਂ ਪਿੱਛੇ ਜੇ ਵੀ ਇੱਕ ਬੜਾ ਵੱਡਾ ਵੇਖਿਆ ਸੀਗਾ ਕਿ ਖੰਡ ਰਾਗੀ ਸਿੰਘਾਂ ਦੇ ਕੋਲੋਂ ਖੋਹ ਹੋ ਗਈ, ਬੱਚੇ ਲੈ ਕੇ ਜਾ ਰਹੇ ਸੀ। ਉਹ ਮੈਂ ਕਹਿੰਦਾ ਅਸੀਂ ਗੁਰੂ ਗੋਬਿੰਦ ਸਿੰਘ ਦੇ ਸਿੱਖ ਹਾਂ, ਛੇ ਛੇ ਇੰਚੀ ਦੀਆਂ ਅਸੀਂ ਕਿਰਪਾਨਾਂ ਪਾਈਆਂ ਨੇ, ਨੌ ਨੌ ਇੰਚੀ ਦੀਆਂ। ਤੇ ਮੈਂ ਕਹਿੰਦਾ ਨੌ ਇੰਚ ਦੀ ਵੀ ਕਿਰਪਾਨ ਹੋਵੇ ਤੇ ਤਾਂ ਵੀ ਸ੍ਰੀ ਸਾਹਿਬ ਕੱਢ ਦਈਏ ਤੇ ਅਗਲਾ ਦਰਕ ਜਾਂਦਾ ਹੈ। ਘੱਟੋ ਘੱਟ ਢਾਈ ਫੁੱਟ ਦੀ ਸ੍ਰੀ ਸਾਹਿਬ ਹਰ ਗੁਰੂ ਦੇ ਪ੍ਰਚਾਰਕ ਅਖੰਡ ਪਾਠੀ ਸਿੰਘ ਦੇ ਗਾਤਰੇ ਹੋਣੀ ਚਾਹੀਦੀ ਹੈ ਜਦੋਂ ਰਾਤ ਬਰਾਤੇ ਜਾਂਦਾ ਹੈ। ਬਿਧੀ ਚੰਦੀਆਂ ਦੀ ਵਧੀਆ ਸ੍ਰੀ ਸਾਹਿਬ, ਗੋਲੀਆ ਜਾਂ ਕੋਈ ਵੀ ਸਰੋਈ, ਇਹ ਸ਼ਸਤਰ ਬਣਾ ਕੇ ਆਪਣੇ ਗਾਤਰੇ ਰੱਖੋ। ਦੋ ਢਾਈ ਹਜ਼ਾਰ ਦੀ ਵਧੀਆ ਸ੍ਰੀ ਸਾਹਿਬ ਸਾਨੂੰ ਪ੍ਰਾਪਤ ਹੋ ਜਾਂਦੀ ਹੈ। ਜੇ ਕਿਸੇ ਕੋਲੋਂ ਨਹੀਂ ਪਹੁੰਚ ਹੈਗੀ, ਅਖੰਡ ਪਾਠੀ ਸਿੰਘ ਦੇ ਕੋਲੋਂ, ਪ੍ਰਚਾਰਕ ਦੇ ਕੋਲੋਂ, ਜਿਹੜਾ ਰਾਤ ਬਰਾਤੇ ਡਿਊਟੀਆਂ ਤੇ ਜਾਂਦਾ ਹੈ, ਉਹ ਸਾਡੇ ਨਾਲ ਸੰਪਰਕ ਕਰੇ।
ਮੈਂ ਬੇਨਤੀ ਕਰਦਾ, ਹਰ ਵਾਰੀ ਮੈਂ ਬੇਨਤੀ ਕਰਦਾ ਕਿ ਕਿਸੇ ਪਾਠੀ ਸਿੰਘ ਨੂੰ ਵੀ ਕੋਈ ਪ੍ਰੋਬਲਮ ਹੈ, ਰਾਗੀ ਸਿੰਘ ਨੂੰ, ਗ੍ਰੰਥੀ ਸਿੰਘ ਨੂੰ, ਕਿਉਂਕਿ ਆਪ ਜੀ ਨੂੰ ਪਤਾ ਹੈ ਕਿ ਅਸੀਂ ਲੋਕਡਾਊਨ ਤੋਂ ਲੈ ਕੇ ਹੁਣ ਤੱਕ ਸੇਵਾ ਪਾਠੀ ਸਿੰਘਾਂ ਦੀ ਕਰਦੇ ਆ ਰਹੇ ਹਾਂ। ਲਗਭਗ ਬੱਤੀ ਤੇਤੀ ਅਖੰਡ ਪਾਠੀ ਸਿੰਘਾਂ ਦੇ ਘਰ ਬਣੇ ਨੇ, ਇਲਾਜ ਹੋਏ ਨੇ, ਧੀਆਂ ਦੇ ਵਿਆਹ ਹੋਏ ਨੇ। ਸੋ ਅੱਜ ਵੀ ਅਸੀਂ ਗੁਰੂ ਰਾਮਦਾਸ ਦੀ ਕਿਰਪਾ ਸਦਕਾ ਜਿੱਥੋਂ ਸਾਨੂੰ ਕੋ ਪਤਾ ਲੱਗਦਾ ਕਿ ਗੁਰੂ ਕਾ ਵਜ਼ੀਰ ਕੋਈ ਮੁਸੀਬਤ ਦੇ ਵਿੱਚ ਹੈ, ਧੀ ਦਾ ਵਿਆਹ ਹੋਣ ਵਾਲਾ ਹੈ, ਅਸੀਂ ਪਹੁੰਚ ਜਾਂਦੇ ਹਾਂ। ਕੋਈ ਕੋਈ ਵੀ ਅਖੰਡ ਪਾਠੀ ਰਾਗੀ ਗ੍ਰੰਥੀ ਸਿੰਘ ਹੈ ਜਿਹੜਾ ਗੁਰਬਤ ਦੀ ਜ਼ਿੰਦਗੀ ਜੀ ਰਿਹਾ, ਲੋੜਵੰਦ ਹੈ, ਉਹ ਸਾਡੇ ਨਾਲ ਸੰਪਰਕ ਕਰੇ ਤੇ ਅਸੀਂ ਆਪ ਭਾਵੇਂ ਮਦਦ ਭਾਵੇਂ ਨਹੀਂ ਕਰ ਸਕਦੇ ਹੋਵਾਂਗੇ, ਪਰ ਉਹਨਾਂ ਦੀ ਆਵਾਜ਼ ਜ਼ਰੂਰ ਬਣਾਂਗੇ, ਦੁਨੀਆ ਤੱਕ, ਦਾਨੀ ਸੱਜਣਾ ਤੱਕ ਆਵਾਜ਼ ਜ਼ਰੂਰ ਪਹੁੰਚਾਵਾਂਗੇ। ਫੇਰ ਬੇਨਤੀ ਕਰਾਂ ਕਿ ਰਹਿਤਨਾਮਿਆਂ ਦਾ ਬਚਨ ਹੈ, ਆਪ ਸਿੰਘ ਜੋ ਰਾਜਾ ਹੋਈ, ਨਿਰਧਨ ਸਿੰਘਨ ਪਾਲੇ ਸੋਈ। ਨਿਰਧਨ ਸਿੰਘਾਂ ਦੀ ਗੱਲ ਕੀਤੀ ਹੈ, ਭਈਆਂ ਦੀ ਗੱਲ ਨਹੀਂ ਕੀਤੀ। ਭਈਆਂ ਦੀ ਤਮਾਕੂ ਖਾਣ ਵਾਲਿਆਂ ਨੂੰ ਅਸੀਂ ਲੰਗਰ ਖਵਾਈ ਜਾਈਏ ਜਿੰਨਾ ਮਰਜ਼ੀ। ਸਿੰਘਾਂ ਦੀ ਗੱਲ ਕੀਤੀ, ਸਿੰਘਾਂ ਦੀ। ਆਪ ਸਿੰਘ ਜੋ, ਇਹ ਮੇਰੇ ਬਚਨ ਨਹੀਂ, ਇਹ ਰਹਿਤਨਾਮਿਆਂ ਦੇ ਬਚਨ ਨੇ ਕਿ ਆਪ ਸਿੰਘ ਜੋ ਰਾਜਾ ਹੋਈ, ਨਿਰਧਨ ਸਿੰਘਨ ਪਾਲੇ ਸੋਈ। ਕਿ ਉਹ ਨਿਰਧਨ ਜਿਹੜੇ ਸਿੰਘ ਨੇ ਉਹਨਾਂ ਦੀ ਸੇਵਾ ਕਰਨ। ਸੋ ਅਸੀਂ ਫਿਰ ਬੇਨਤੀ ਕਰਦੇ ਹਾਂ ਕਿ ਕੋਈ ਵੀ ਪਾਠੀ ਗ੍ਰੰਥੀ ਸਿੰਘ, ਕੌਮ ਨੂੰ ਚਾਹੀਦਾ ਕਿ ਆਪਣੇ ਵਜ਼ੀਰਾਂ, ਗੁਰੂ ਕੇ ਅਖੰਡ ਪਾਠੀਆਂ ਦਾ ਖਿਆਲ ਰੱਖੋ ਯਾਰ, ਇਹ ਸਾਡੇ ਕੌਮ ਦੀ ਰੀੜ੍ਹ ਦੀ ਹੱਡੀ ਨੇ ਪ੍ਰਚਾਰਕ। ਅਗਰ ਕੋਈ ਅਖੰਡ ਪਾਠੀ ਸਿੰਘ, ਤੁਹਾਡੇ ਮਾਧਿਅਮ ਰਾਹੀਂ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਕਿ ਲੋੜਵੰਦ ਹੋਵੇ ਤਾਂ ਸਾਡੇ ਨਾਲ ਸੰਪਰਕ ਕਰੇ, ਅਸੀਂ ਉਹਦੇ ਘਰ ਤੱਕ ਜ਼ਰੂਰ ਪਹੁੰਚ ਕਰਾਂਗੇ। ਅਸੀਂ ਹਰ ਵਾਰ ਆਪਣਾ ਨੰਬਰ ਵੀਡੀਓ 'ਚ ਇਸ ਕਰਕੇ ਦਿੰਦੇ ਹਾਂ ਕਿ ਕੋਈ ਲੋੜਵੰਦ ਵਿਚਾਰਾ ਘਰ ਵਿੱਚ ਬੈਠਾ ਨਾ ਰਹਿ ਜਾਵੇ। ਸਾਡੇ ਨੰਬਰ ਤੇ, ਸਾਡੀ ਸੰਸਥਾ ਦਾ ਨੰਬਰ ਹੈ ਅਠੱਤਰ ਤਿੰਨ ਸਤੱਤਰ ਅਠਤਾਲੀ ਪੰਜ ਅਠਾਨਵੇਂ, seven eight three double seven four eight five nine eight ਤੇ ਸਾਡੇ ਨਾਲ ਸੰਪਰਕ ਕਰੇ। ਅਸੀਂ ਉਹਦੀ ਆਵਾਜ਼ ਬਣ ਕੇ ਦਾਨੀ ਸੱਜਣਾ ਤੱਕ ਉਹਨਾਂ ਦੀ ਆਵਾਜ਼ ਜ਼ਰੂਰ ਪਹੁੰਚਾਵਾਂਗੇ। ਤੁਹਾਡਾ ਸੋਸ਼ਲ ਮੀਡੀਆ ਵਾਲੇ ਮੇਰੇ ਵੀਰਾਂ ਦਾ, ਚੈਨਲਾਂ ਵਾਲਿਆਂ ਦਾ, ਮੈਂ ਸਾਰਿਆਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਆਪਣੀ ਸੰਸਥਾ ਵੱਲੋਂ ਕਿ ਤੁਹਾਡੇ ਰਾਹੀਂ ਆਵਾਜ਼ ਭਾਈ ਨਰਿੰਦਰ ਸਿੰਘ ਦੀ ਜਾਂ ਹੋਰ ਲੋੜਵੰਦਾਂ ਦੀ, ਗੁਰੂ ਕੇ ਵਜ਼ੀਰਾਂ ਦੀ, ਧੀਆਂ ਦੀਆਂ ਆਵਾਜ਼ਾਂ ਤੁਹਾਡੀਆਂ ਦੋ ਦਾਨੀ ਸੱਜਣਾ ਤੱਕ ਪਹੁੰਚਦੀਆਂ ਨੇ। ਜੀ।
ਕੀ ਫਤਿਹ।
ਹਾਂਜੀ।
ਦਾਸ ਨਰਿੰਦਰ ਸਿੰਘ, ਚਾਰ ਨੰਬਰ ਅਖੰਡ ਪਾਠੀ, ਸ਼੍ਰੀ ਦਰਬਾਰ ਸਾਹਿਬ ਹਰ- ਸ਼੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ।
ਤੁਹਾਡਾ ਮੋਟਰਸਾਈਕਲ ਚੋਰੀ ਹੋਇਆ ਸੀ, ਵੀਡੀਓ ਵੀ ਵਾਇਰਲ ਹੋਈ ਸੀ। ਉਸ ਤੋਂ ਬਾਅਦ ਅੱਜ ਮੋਟਰਸਾਈਕਲ ਮਿਲਿਆ ਜੀ ਤੁਹਾਨੂੰ?
ਹਾਂਜੀ। ਹਾਂਜੀ।
ਨਹੀਂ, ਉਹ ਨਹੀਂ ਮਿਲਿਆ।
ਉਹ ਤੇ ਮਿਲਿਆ, ਨਵਾਂ ਦਵਾਤਾ ਜੀ।
ਇਹ ਨਾ ਕੋਈ ਵੀ ਉਹ ਮਿਲ ਗਿਆ, ਪ੍ਰਸ਼ਾਸਨ ਨੇ ਲੱਭਤਾ
ਹਾਂਜੀ ਹਾਂਜੀ ਜੀ।
ਨਹੀਂ ਨਹੀਂ, ਅੱਜ
ਸ਼ਾਇਦ।
ਨਹੀਂ ਜੀ ਨਹੀਂ, ਉਹ ਜਿਹੜਾ ਮੋਟਰਸਾਈਕਲ ਗਵਾਚਾ ਉਹ ਤਾਂ ਹਾਲੇ ਮੈਨੂੰ ਮਿਲਿਆ ਨਹੀਂ ਆ।
ਭਾਈ ਸਾਹਿਬ ਨੂੰ ਮੋਟਰਸਾਈਕਲ ਦੇਣਾ ਹੈ।
ਅਤੇ ਭਾਈ ਸਾਹਿਬ ਭਾਈ ਸਾਹਿਬ ਭਾਈ ਭੁਪਿੰਦਰ ਸਿੰਘ ਜੀ ਗਦਲੀ, ਜੋ ਕਿ ਕੌਮ ਦੇ ਹੀਰੇ ਨੇ, ਜਿਨ੍ਹਾਂ ਨੇ ਇੱਕ ਗਰੀਬ ਦੀ ਬਾਂਹ ਫੜੀ ਆ।
ਜੀ, ਕੌਣ ਲੈ ਗਿਆ ਨਵਾਂ ਮੋਟਰਸਾਈਕਲ? ਹੂੰ
ਅਤੇ ਚਲੋ ਹੋਰ ਤਾਂ ਕਿਸੇ ਨੇ ਮੇਰੀ ਕਿਸੇ ਨੇ ਬਾਂਹ ਫੜੀ ਨਹੀਂ।
ਹੂੰ
ਮੈਂ ਭਾਈ ਸਾਹਿਬ ਭਾਈ ਭੁਪਿੰਦਰ ਸਿੰਘ ਗਦਲੀ ਜੀ ਦਾ ਆਪਣੇ ਤਹਿ ਦਿਲੋਂ ਧੰਨਵਾਦ ਕਰਦਾ ਵਾਂ ਕਿ ਜਿਨ੍ਹਾਂ ਨੇ ਮੇਰਾ ਇੰਨਾ ਮਾਣ ਸਨਮਾਨ ਕੀਤਾ।
ਇਹ ਅੱਗੇ ਵੀ ਪਾਠੀ ਸਿੰਘਾਂ ਦੀ ਬੜੀ ਸੇਵਾ ਕਰਦੇ ਆਏ ਨੇ, ਲੋਕਡਾਊਨ ਦੌਰਾਨ ਕਈਆਂ ਦੇ ਘਰ ਬਣਾਏ ਨੇ, ਕਈਆਂ ਨੂੰ ਰਾਸ਼ਨ, ਕਈਆਂ ਦੇ ਧੀਆਂ ਤੱਕ ਦੇ ਕਾਰਜ ਕਰਾਏ ਨੇ। ਕਿਸ ਤਰ੍ਹਾਂ ਦੀ ਇਹ ਚੀਜ਼ ਨੂੰ?
ਮੈਂ ਇਹਨਾਂ ਨੂੰ ਕਾਫੀ ਲੰਬੇ ਸਮੇਂ ਤੋਂ ਜਾਣਦਾ ਜੀ।
ਹੂੰ
ਇਹਨਾਂ ਨੇ ਲੋਕਡਾਊਨ ਦੇ ਵਿੱਚ ਵੀ, ਬਾਕੀਆਂ ਦਾ ਤਾਂ ਮੈਨੂੰ ਚਲੋ ਪਤਾ ਨਹੀਂ ਹੈ, ਮੈਨੂੰ ਆਪਣਾ ਪਤਾ ਹੈ ਕਿ ਲੋਕਡਾਊਨ ਦੇ ਵਿੱਚ ਵੀ ਇਹਨਾਂ ਨੇ ਬੜਿਆਂ ਨੂੰ, ਅਖੰਡ ਪਾਠੀ ਸਿੰਘਾਂ ਨੂੰ, ਗ੍ਰੰਥੀ ਸਿੰਘਾਂ ਨੂੰ, ਜਿਨ੍ਹਾਂ ਨੂੰ ਵੀ ਲੋੜ ਸੀ ਰਾਸ਼ਨ ਦੀ, ਪੈਸੇ ਧੇਲੇ ਦੀ, ਇਹਨਾਂ ਨੇ ਮਦਦ ਕੀਤੀ ਹੈ।
ਹੂੰ
ਅਗਾਂਹ ਧੀਆਂ ਦੇ ਕਾਰਜ ਸਵਾਰਦੇ ਰਹੇ ਨੇ। ਅਗਾਂਹ ਆਉਣ ਵਾਲੇ ਸਮੇਂ ਵਿੱਚ ਵੀ ਮਹਾਰਾਜ ਇਹਨਾਂ ਨੂੰ ਸੰਪੂਰਨ ਦੇਹ ਅਰੋਗਤਾ, ਤੰਦਰੁਸਤੀ ਦਾਤ ਬਖਸ਼ਿਸ਼ ਕਰਨ, ਇਸੇ ਤਰ੍ਹਾਂ ਦੇਸ਼ ਕੌਮ ਪੰਥ ਦੀ ਸੇਵਾ ਕਰਦੇ ਰਹਿਣ ਜੀ।
ਹੂੰ
ਕੀ ਜਾਪਦਾ ਬਾਬਾ ਜੀ ਤੁਹਾਡੇ ਜੋ ਦੁਬਾਰਾ ਮੋਟਰਸਾਈਕਲ ਨਹੀਂ ਲਿਆ ਜਾਣਾ ਜੇ ਨਾ ਬਾਬਾ ਜੀ ਅੱਜ ਭਾਈ ਸਾਹਿਬ ਦਿੰਦੇ ਮੋਟਰਸਾਈਕਲ?
ਨਹੀਂ ਜੀ ਨਹੀਂ, ਇਹ ਤਾਂ ਬਹੁਤ ਮੁਸ਼ਕਲ ਹੀ, ਮੇਰੇ ਕੋਲ ਤਾਂ ਸਾਈਕਲ ਨਹੀਂ ਹਲੇ ਲਿਆ ਜਾਣ ਡਿਆ ਸੀ ਤੇ ਅਤੇ ਮੋਟਰਸਾਈਕਲ ਤਾਂ ਬਹੁਤ ਦੂਰ ਦੀ ਗੱਲ ਹੀ ਹੈ ਮੇਰੇ ਕੋਲ।
ਹੂੰ।
ਮੇਰੇ ਸ
ਪਰ ਕੀ ਲੱ- ਪਰ ਕੀ ਲੱਗਦਾ ਨਹੀਂ, ਜਿਹੜੀ ਸੰਸਥਾ ਕੰਮ ਕਰਦੇ ਹੋ ਐਸਜੀਪੀਸੀ ਆ, ਅਰਬਾਂ ਦਾ ਖਰਬਾਂ ਦਾ ਬਜਟ ਆ, ਕਿਉਂ ਨਹੀਂ ਅੱਜ ਤੱਕ ਤੁਹਾਨੂੰ ਉਹਨਾਂ ਨੇ ਕਿਸੇ ਨੇ ਸਾਰ ਲਈ ਆ ਕੇ? ਬੜੇ ਬੜੇ ਸਕੱਤਰ ਨੇ ਇੱਥੋਂ ਦੇ, ਪ੍ਰਧਾਨ ਨੇ ਜਾਂ ਕਹਿ ਲਈਏ ਕਿ ਪ੍ਰ- ਅਹ ਮੈਨੇਜਰ ਸਾਹਿਬ ਨੇ, ਲ- ਇੰਨਾ ਕਿਉਂ ਨਹੀਂ ਅੱਜ ਤੱਕ ਉਹਨਾਂ ਨੇ ਤੁਹਾਡੀ ਸਾਰ ਲਈ, ਪੁੱਛਿਆ ਕਿਉਂ ਨਹੀਂ ਅੱਜ ਤੱਕ ਤੁਹਾਨੂੰ?
ਨਹੀਂ ਜੀ, ਮੈਨੂੰ ਕਿਸੇ ਕਮੇਟੀ ਨੇ ਜਾਂ ਕਿਸੇ ਵੀ ਮੈਨੇਜਰ ਸਕੱਤਰ ਨੇ, ਕਿਸੇ ਨੇ ਕਿਸੇ ਨੇ ਮੇਰੀ ਬਾਂਹ ਨਹੀਂ ਫੜੀ ਜੀ।
ਹੂੰ ਹੂੰ ਕੀ ਲੱਗਦਾ ਘਾਟਾ ਹੈ ਕਿਸੇ ਗੱਲ ਦਾ ਗੁਰੂ ਘਰ 'ਚ?
ਨਹੀਂ ਜੀ ਨਹੀਂ, ਗੁਰੂ ਘਰ ਕਿਸੇ ਚੀਜ਼ ਦਾ ਘਾਟਾ ਨਹੀਂ ਹੈ ਜੀ।
ਅੱਜ ਐਨ ਆਰ ਆਈ ਭਰਾਵਾਂ ਨੇ ਵੀ ਸਾਥ ਦਿੱਤਾ ਜੀ ਬਾਬਾ ਜੀ, ਭਾਈ ਸਾਹਿਬ ਦਾ।
ਕੱਟ ਦਿਓ ਯਾਰ।
ਯਾ।